ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟਲਾ ਡੂਮ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸਾਹਿਬ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਜਰਸੀਆਂ ਤੁਹਾਨੂੰ ਦਿਖਾਉਣੀਆਂ ਵਾ, ਜਿਨ੍ਹਾਂ 'ਚ ਦੋ ਸੂਈਆਂ ਵਾ ਤੇ ਦੋ ਗੱਭਣਾਂ ਵਾ।
ਇੱਕ ਸਾਹੀਵਾਲ।
ਤੇ ਸੂਈਆਂ ਦੇ ਆਪਣੀਆਂ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ। ਇੱਕ ਤੁਹਾਨੂੰ ਆ ਸਾਹੀਵਾਲ ਕ੍ਰੋਸ ਚ ਗਾਂ ਤੁਹਾਨੂੰ ਦਿਖਾਉਣੀ, ਚੰਗੀ ਨਿੱਗਰ ਤੁਹਾਨੂੰ ਰਾਜੀ ਪੂਰੀ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ ਵੀਰ ਜੀ, ਵਧੀਆ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ, ਨਾਮ ਮੇਰਾ ਸਾਹਿਬ ਸਿੰਘ ਜੀ, ਪਿੰਡ ਕੋਟਲਾ ਡੂਮ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਸ਼੍ਰੀ ਰਾਮ ਤੀਰਥ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ। ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ ਸਤਾਨਵੇਂ ਅੱਠ ਬਾਰਾਂ ਅਠਾਈ ਸੱਤ ਸੌ ਬਾਈ।
ਠੀਕ ਆ। ਤੇ ਅੱਜ ਮੀਂਹ ਸਵੇਰ ਦਾ ਹੀ ਪੈਂਦਿਆ ਫਿਰ।
ਮੀਂਹ ਪੈਣ ਡਿਆ ਜੀ, ਤਾਂਹੀਓ ਡੰਗਰ ਵੀ ਭੁੱਖੇ ਭੱਖੇ ਰਹੇ ਅੱਜ, ਬੱਚੀਆਂ ਵੀ ਅੰਦਰ ਹਨੇਰਾ ਵਾ।
ਠੀਕ, ਤੇ ਬੱਝੀਆਂ ਵੀ ਅੰਦਰ ਹੀ ਆ ਨਾ ਅਜੇ ਅੱਜ।
ਹਾਂਜੀ
ਠੀਕ ਹੈ, ਚਲੋ ਕੋਈ ਨਹੀਂ, ਤੋਰ ਕੇ ਦਿਖਾਵਾਂਗੇ ਨਾ ਕੱਲੀ ਕੱਲੀ।
ਹਾਂਜੀ
ਤੇ ਜਿਹੜੀ ਇਹ ਪਹਿਲੇ ਨੰਬਰ ਤੇ ਹੀ ਆ ਜਿਹੜੀ ਸਾਹੀਵਾਲ ਕ੍ਰੋਸ ਚ ਆ ਗਾਂ ਜਿਹੜੀ, ਥਣ ਇੱਕ ਵਾਰੀ ਤੁਹਾਨੂੰ ਇਹਦਾ ਲਾਗੇ ਤੇ ਦਿਖਾਈਏ।
ਹਾਂਜੀ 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 ਬੜੀ ਸ਼ਾਂਤ ਸੁਭਾਅ ਦੀ ਵੀਰ ਜੀ।
ਬੜਾ ਕਮਾਲ ਦਾ ਥਣ ਹੈ ਤੇ ਕਾਫੀ ਸ਼ਾਂਤ ਜਿਹੇ ਸੁਭਾਅ ਦੀ ਆ। ਤੇ ਜੇ ਗੱਭਣ ਆ, ਤਿਆਰ ਹੋਣੀ ਆ ਅਜੇ। ਤੇ ਕਿੰਨੇ ਕੁ ਦੁੱਧ ਵਾਲੀ ਆ?
ਵੀਰ ਜੀ ਘਰ ਆਏ ਕਹਿੰਦੇ ਪਹਿਲੇ ਸੂਏ ਇੱਕੀ ਲੀਟਰ ਦੁੱਧ ਚੋਇਆ ਇਹਦੇ ਥੱਲੋਂ।
ਅੱਛਾ, ਠੀਕ ਆ।
ਹਾਂਜੀ, ਤੇ ਐਂ ਜੀ ਮਤਲਬ ਕਿ ਜਿੰਨੀ ਪਲੀ ਜੁੜੀ ਆ, ਦੁੱਧ ਘੱਟ ਤੋਂ ਘੱਟ ਬਾਈ ਤੇਈ ਲੀਟਰ ਤੇ ਆਰਾਮ ਨਾਲ ਹੀ ਦਊਗੀ ਨਾ, ਗਾੜੀ ਮੌਸਮ ਵਧੀਆ ਆਏ ਨਾ।
ਅੱਛਾ, ਹਾਂਜੀ ਹਾਂਜੀ,
ਹਾਂਜੀ, ਬਾਕੀ ਪਲੀ ਜੁੜੀ ਵੇਖੋ, ਛੋਟੇ ਹਾਥੀ ਚ ਇਕੱਲੀ ਜਾਊਗੀ।
ਤੋਰੋ ਹਾਂ ਫਿਰ ਇੱਕ ਵਾਰੀ। ਰਾਜੀ ਪੂਰੀ ਆ ਜਿਹੜੀ। ਹਾਂ, ਦੇਖ ਸਕਦੇ ਜੀ। ਬਾਕੀ ਇਹ ਆ ਵੀ ਅੱਜ ਮੀਂਹ ਜਿਹੜਾ ਵਾ, ਇਹ ਟਾਈਮ ਹੀ ਚਲੋ ਸਵੇਰੇ ਸਵੇਰ ਦਾ ਹੀ ਆ ਜੀ, ਛੇ ਸਾਢੇ ਛੇ ਦਾ ਟਾਈਮ ਹੈ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ। ਤੇ ਰਾਤ ਦਾ ਹੀ ਮੀਂਹ ਪੈਣ ਦਿਆ ਜਿਹੜਾ। ਹਾਂ, ਦੇਖ ਸਕਦੇ ਹੋ। ਲੈ ਜਾਓ ਵੀਰ ਜੀ। ਬਾਕੀ ਅਜੇ ਟਾਈਮ ਹੀ ਸਵੇਰੇ ਸਵੇਰ ਦਾ ਵਾ, ਜੇ ਰੱਜੀਆਂ ਰੁੱਜੀਆਂ ਹੋਣੀਆਂ। ਅਜੇ ਹਵਾਨੇ 'ਚ ਢਿੱਲਾਂ ਜਿਹੜੀਆਂ ਕਾਫੀ ਆ, ਸੂਣ ਤੱਕ ਚੰਗੀ ਭਰ ਜੂਗੀ।
ਇਹਦੇ ਵੀਹ ਤਰੀਕ ਦੇ ਦੇਣਾ ਹਰਪ੍ਰੀਤ ਵੀਰ, ਬਾਨੀ ਬਹੁਤ ਜ਼ਿਆਦੀ ਹਲੇ
ਠੀਕ ਆ। ਹੈ ਠੰਡੀ ਸੀ ਤਰ੍ਹਾਂ ਪੂਰੇ ਸ਼ਾਂਤ ਜਿਹੇ ਸੁਭਾਅ ਦੀ ਆ।
ਆ, ਠੰਡੀ ਸੀਲ ਹੈ, ਜਿੱਦਾਂ ਮਰਜ਼ੀ ਵੇਖੋ।
ਤੇ ਕਿੰਨਾ ਫਿਰ ਵੀਰ ਜੀ ਇਹਦਾ ਮੁੱਲ?
ਮੁੱਲ ਵੀਰ ਜੀ ਜਿੱਦੀ ਤੇ ਗਾਂ ਵਾ ਤੇ ਮੁੱਲ ਦੇ ਇਹਦੇ ਅੱਗੇ ਤਾਂ ਮੁੱਲ ਅੱਸੀ ਅੱਸੀ ਪਚਾਸੀ ਪਚਾਸੀ ਕਰੀ ਜਾਂਦੇ ਆ, ਪਰ ਆਪਾਂ ਦੇਣ ਲੈਣ ਵਾਲਾ ਮੁੱਲ ਕਰਨਾ ਵਾ।
ਹਾਂਜੀ ਹਾਂਜੀ ਹਾਂਜੀ, ਕਿੰਨਾ ਕੁ
ਕਰ ਦਈਏ ਪਝੱਤਰ ਹਜ਼ਾਰ ਜੀ,
ਕਰਦੀ ਹੋਰ ਮਾਨਤਾ ਨਾ?
ਸੱਤਰ ਦੀ ਦੇ ਦਾਂਗੇ ਵੀਰ ਜੀ।
ਅੱਛਾ,
ਹਾਂਜੀ, ਹੋਰ ਭੈਣ ਭਰਾ ਆਪਣਾ ਲਾਉਣ ਫੋਨ, ਮਾਨਤਾਨ ਕਰਾਂਗੇ ਖੁੱਲਾ।
ਥੋੜੀ ਸਾਂਭ ਸੂਮ ਛੱਡ ਦਈਏ, ਹੋਰ ਕੋਈ ਖਲ ਖੁਲ ਜੋਗੀ।
ਹਾਂਜੀ ਜੀ, ਛਡਾ ਲਓ ਜਿੰਨੇ ਛਡਾਉਣੇ ਤੁਸੀਂ,
ਪੰਜ ਛੱਡ ਦਈਏ, ਪੈਂਹਠ ਦੀ ਦੇ ਦਈਏ।
ਦੇ ਦਾਂਗੇ ਵੀਰ ਜੀ, ਦੇ ਦਾਂਗੇ।
ਠੀਕ ਹੈ ਜੀ,
ਹਾਂਜੀ, ਬਾਕੀ ਗਾਂ ਬਹੁਤ ਚੰਗੀ ਆ, ਬਹੁਤ ਪਲੀ ਜੁੜੀ ਆ, ਲੋਕਲ ਲਈ, ਆਪਣੇ ਬੰਦਿਆਂ ਕੋਲ ਲਈ ਹੈ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਹੁਣ ਆ ਗਈ ਜਿਹੜੀ ਆ ਤਾਜੀ ਸੂਈ ਆ, ਬਿਲਕੁਲ ਅੱਜ ਹੀ ਸੂਈ ਆ। ਥਣ ਬੜਾ ਕਮਾਲ ਦਾ ਜਿਹੜਾ ਇਹਦੇ ਕੋਲ,
ਇਹ ਇੱਕੇ ਘਰੋਂ ਆਇਆ ਵੀਰ ਜੀ ਜੋੜਾ, ਇਹ ਰਹਿੰਦੀਆਂ ਵੀ ਇਕੱਠੀਆਂ ਤੇ ਦੋਵੇਂ।
ਆਹ ਦੇਖ ਸਕਦੇ ਜੇ। ਚੰਗੀ ਸਾਂਭੀ ਸੁੰਬੀ ਆ ਤੇ ਥੱਲੇ ਵੀ ਚੰਗੀ ਬਣ ਗਈ ਤੇ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ। ਅੱਜ ਹੀ ਸੂਈ ਜੇ।
ਅੱਜ ਹੀ ਸੂਈ ਜਾਂਦੀ ਆ, ਉੱਥੇ ਜੇਰ ਵੀ ਪਈ ਆ।
ਜੇਰ ਤੇ ਬੱਚਾ ਤੁਹਾਨੂੰ ਦਿਖਾ ਦਈਏ ਇਹਦਾ। ਆ ਬੱਚਾ, ਬੱਚਾ ਕੀ ਆ ਗਿਆ ਤੇ ਮਗਰ ਬੱਚਾ ਜੇ ਇਹਦੇ ਮਗਰ, ਤੇ ਆਹ ਜੇਰ ਜਿਹੜੀ ਇਹਨੇ ਪ੍ਰੋਪਰ ਪਾਤੀ ਹੈ।
ਅੱਛਾ ਅੱਛਾ
ਠੀਕ ਹੈ ਜੀ। ਬਾਕੀ ਇਹ ਥੱਲਿਓਂ ਵੀ ਦੇਖ ਸਕਦੇ ਹਾਂ ਆਪਾਂ, ਚੰਗੀ ਬਣ ਗਈ ਆ। ਦੱਸੀਏ ਵੀਰ ਜੀ ਫਿਰ ਇਹਦੇ ਬਾਰੇ ਵੀ, ਇਹ ਕਿੰਨਾ ਕੁ ਦੁੱਧ ਭਰੀ ਜਾਊਗੀ?
ਵੀਰ ਜੀ, ਪਹਿਲੇ ਸੂਏ ਸੋਲਾਂ ਲੀਟਰ ਦੁੱਧ ਭਰਿਆ ਇਹਨੇ ਤੇ ਚਵਾਈ ਏਡੀ ਟੌਪ ਦੀ ਲੱਗੀ ਆ, ਐ ਵਿਰਲਾ ਦੇ ਥਣ।
ਅੱਛਾ ਅੱਛਾ,
ਇਹ ਦੋਵੇਂ ਗਾਈਆਂ ਇੱਕੇ ਘਰੋਂ ਲਈਆਂ ਆਪਾਂ, ਹੁਣ ਇੱਕ ਨੂੰ ਖੋਲ ਲਾਂਗੇ ਤੇ ਦੂਜੀ ਨੇ ਭੁੜਕੀ ਜਾਣਾ ਵਾ।
ਠੀਕ ਆ। ਅੱਛਾ, ਠੀਕ ਆ।
ਇੱਕੇ ਘਰੋਂ ਆਈਆਂ ਦੋਵੇਂ। ਹਾਂਜੀ
ਇਹ ਆ ਵੀ ਇਹ ਹੁਣੇ ਸੂਈ ਆ, ਉਹਦੇ ਕਰਕੇ ਥੋੜੀ ਲੱਪੇ 'ਚ ਆ।
ਹਾਂਜੀ ਹਾਂਜੀ, ਉੱਦਾਂ ਦਿਨ ਇਹਦੇ ਸੋਲਾਂ ਤਰੀਕ ਦੇ ਸੀ, ਉਹਦੇ ਵੀਹ ਤਰੀਕ ਦੇ, ਥੋੜਾ ਸਫ਼ਰ ਦੇ ਨਾਲ ਕਰਕੇ ਸੂਪੀ ਆ।
ਅੱਛਾ,
ਉੱਦਾਂ ਉਹਦੇ ਵੀਹ ਦੇ ਦੱਸੇ ਉਹਨਾਂ ਨੇ, ਇਹਦੇ ਸੋਲਾਂ ਦੇ ਦੱਸੇ।
ਤੇ ਇਹ ਕਿੰਨਾ ਕੁ ਦੁੱਧ ਭਰੀ ਜਾਊਗੀ?
ਦੁੱਧ ਵੀ ਜੀ ਜੇ ਕੋਈ ਭੈਣ ਭਰਾ ਚੋਣ ਵਾਲਾ ਹੋਊਗਾ ਤੇ ਦੁੱਧ ਭਾਵੇਂ ਵੀਹ ਲੀਟਰ ਹੀ ਚੋਲੇ ਇਸ ਨੂੰ, ਸੋਲਾਂ ਸਤਾਰਾਂ ਲੀਟਰ ਤੇ ਆਰਾਮ ਨਾਲ ਹੀ ਦਊਗੀ ਨਾ ਨਾਰਮਲ ਸੇਵਾ ਤੇ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਨਾ। ਬਾਕੀ ਇਹ ਵੀ ਬੜੇ ਸ਼ਾਂਤ ਜਿਹੇ ਸੁਭਾਅ ਦੀ, ਠੰਡੀ ਧੀਰੀ ਆ ਜਿਹੜੀ,
ਸਿੰਘ ਨਿੱਕਾ ਨਿੱਕਾ ਝੁੰਗਾ ਹੈਗਾ, ਮਾੜਾ ਮਾੜਾ ਹੀ ਹੈ,
ਨਿੱਕਾ ਨਿੱਕਾ ਸਿੰਗ ਆ।
ਠੰਡੀ ਬੜੀ ਹੈ,
ਠੀਕ ਹੈ, ਲੈ ਆਓ ਜੀ। ਤੇ ਬਾਕੀ ਆ ਚਿਹਰਾ ਇਹਦਾ ਚੰਗੀ ਤਰ੍ਹਾਂ ਦੇਖ ਸਕਦੇ ਜੇ, ਅੱਖਾਂ ਇਹਦੀਆਂ ਕਾਲੀਆਂ ਹੀ ਆ, ਕਈ ਵਾਰੀ ਲਾਈਟ ਪੈਣ ਨਾਲ ਲਿਸ਼ਕ ਜਾਂਦੀਆਂ। ਚਲੋ ਲੈ ਜਾਓ ਫਿਰ। ਹਾਂ ਦੇਖ ਸਕਦੇ ਹਵਾਨਾ ਇਹਦਾ ਅੱਗੇ ਤੋਂ ਲੈ ਕੇ ਤੇ ਪਿੱਛੇ ਤੱਕ ਹਵਾਨਾ ਜਿਹੜਾ ਚੰਗਾ ਆ।
ਠੰਡੀ ਸੀਲ ਬੜੀ ਹੈ ਵੀ ਵੀਰ ਜੀ।
ਤੇ ਇਹਦਾ ਫਿਰ ਮੁੱਲ?
ਮੁੱਲ ਵੀ ਜੀ ਥੋੜਾ ਨਿੱਕੇ ਨਿੱਕੇ ਸਿੰਗ ਜੇ ਹੋ ਗਏ ਇਹਨਾਂ ਕਰਕੇ, ਨਹੀਂ ਤੇ ਉਦਾਂ ਵੈੜ ਪਚਵੰਜਾ ਹਜ਼ਾਰ ਦੀ ਵੇਚਣੀ ਸੀ ਆਪਾਂ, ਜਿੰਨੀ ਸਾਫ ਸੁਥਰੀ ਸਫਾਈਆਂ ਜਿੰਨੀਆਂ।
ਹਾਂਜੀ ਹਾਂਜੀ,
ਬਾਕੀ ਨਾਰਮਲ ਸਿੰਗ ਆ, ਮੁੱਠੀ ਵਾਲਾ ਹੀ ਆ, ਕੋਈ ਜ਼ਿਆਦਾ ਨਹੀਂ ਆ।
ਜ਼ਿਆਦਾ ਨਹੀਂ ਆ। ਚਲੋ ਉਹ ਦੇਖ ਸਕਦੇ।
ਹਾਂ, ਕਿ ਬੱਚਾ ਫੜਦੇ ਜਿਹੜਾ ਮਰਜ਼ੀ ਕੋਈ ਮਤਲਬ ਕਿ ਇਹਨਾਂ ਨੇ ਇਹੋ ਜਿਹਾ ਚੱਕਰ ਨਹੀਂ ਲਈਆਂ ਆਪਾਂ ਜਿੱਥੇ ਜਿੱਥੇ ਜਨਾਨੀਆਂ ਹੀ ਆ, ਜਿੱਥੋਂ ਲਈਆਂ ਵਾ।
ਠੀਕ ਠੀਕ ਆ।
ਹਾਂਜੀ, ਕੋਈ ਮਾਰਦੀਆਂ ਨਹੀਂ, ਕੁਛ ਨਹੀਂ ਆ। ਬਾਕੀ ਮੁੱਲ ਵੀਰ ਜੀ ਇਹਦਾ ਹੁਣ ਆਪਾਂ ਦੇ ਦੇਣੀ ਪੰਜਾਹ ਹਜ਼ਾਰ ਦੀ।
ਕਰ ਦਈਏ ਦੋ ਤਿੰਨ ਹਜ਼ਾਰ ਛੋਟ ਹੋਰ,
ਕੋਈ ਨਹੀਂ, ਕਰਾਓ ਜਿੰਨੀ ਕਰਾਉਣੀ ਆ, ਬਾਕੀ ਦੇ ਦਾਂਗੇ ਵੀਰ ਜੀ।
ਸੰਤਾਲੀ ਹਜ਼ਾਰ ਦੀ ਦੇ ਦਈਏ।
ਪਰ ਇਹ ਵੈੜ ਬਹੁਤ ਚੰਗੀ ਆ, ਬਹੁਤ ਜ਼ਿਆਦਾ ਚੰਗੀ ਆ, ਘਰ ਚੋਂ ਨਹੀਂ ਚੰਗੀ।
ਇਹ ਆ ਵੀ ਘਰ ਚੋਣ ਲਈ ਚੰਗੀ ਆ ਹਨਾ, ਸਫਾਈਆਂ ਜਾਂ ਜਿੰਨੇ।
ਭੈਣ ਭਰਾ ਫੋਨ ਲਾਵੇ, ਭੈਣ ਭਰਾ ਫੋਨ ਲਾਵੇ, ਪਤਾ ਨਹੀਂ ਸੌਦਾ ਕਿੱਥੇ ਹੋ ਜਾਣਾ।
ਠੀਕ ਹੈ ਜੀ।
ਹਾਂਜੀ
ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ, ਇਹ ਗੱਭਣ ਆ, ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ। ਖੋਲੋ ਫਿਰ ਇਹਨੂੰ ਵੀ ਤੋੜ ਦਈਏ। ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ ਵੀਰ ਜੀ?
ਵੀਰ ਜੀ, ਇਹ ਵੀ ਸੋਲਾਂ ਤੋਂ ਪਲੱਸ ਹੀ ਦਊਗੀ। ਇਹਦਾ ਸੂਆ ਤੀਜਾ ਜੀ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਵੱਡੀਆਂ ਗਾਈਆਂ ਵਾ, ਛੋਟੀਆਂ ਛੋਟੀਆਂ ਨਹੀਂ ਆ, ਕੱਦ ਵਜੂਦ ਵਾਲੀਆਂ ਤਗੜੀਆਂ, ਚਮਕ ਦਮਕ ਵਾਲੀਆਂ,
ਲੈ ਜਾਓ। ਬਾਕੀ ਇਹ ਆ ਵੀ ਸਰੀਰੋਂ ਰਾਜੀ ਹੈ ਵੀ ਪੂਰੀ, ਸਾਂਭੀ ਸੁੰਭੀ ਚੰਗੀ ਆ ਤਰ੍ਹਾਂ, ਨਿੱਗਰ ਆ ਚਲੋ ਜਿੰਨੀ ਵੀ ਆ,
ਪਲੀਆਂ ਜੁੜੀਆਂ ਵਹਿੜਾਂ, ਪਲੀਆਂ ਜੁੜੀਆਂ ਵੀਰ ਜੀ, ਬਣੂ ਬਹੁਤ
ਤੇ ਇਹ ਵੀ ਥੱਲਿਓਂ ਚੰਗੀ ਭਰ ਜਾਣੀ ਆ। ਤੇ ਇਹ ਕਿੰਨੇ ਦੀ ਦੇ ਦਈਏ ਵੀਰ ਜੀ?
ਵੀਰ ਜੀ। ਮੁੱਲ ਤੇ ਇਹਦਾ ਭਾਵੇਂ ਸੰਤਾਲੀ ਕਰ ਲਓ, ਪੰਤਾਲੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਅੱਛਾ, ਛੱਡ ਦਈਏ ਦੋ ਤਿੰਨ ਹਜ਼ਾਰ ਹੋਰ ਸਾਂਭ ਸੂੰਭ ਕੇ ਹਨਾ,
ਹਾਂਜੀ, ਕੋਈ ਨਹੀਂ, ਜਿੰਨਾ ਛਡਾਉਣਾ ਛਡਾ ਲਓ, ਕੋਈ ਗੱਲ ਨਹੀਂ, ਆਪਾਂ ਨੂੰ ਭਾਜ ਮਿਲੀ ਹੈ, ਭਾਜ ਹੀ ਦੇ ਦੇਣੀ ਆਪਾਂ, ਦੇ ਦਾਂਗੇ ਵੀਰ ਜੀ, ਦੇ ਦਾਂਗੇ, ਕੋਈ ਨਹੀਂ।
ਬਤਾਲੀ ਦੀ ਦੇ ਦਈਏ ਫਿਰ। ਠੀਕ ਹੈ ਜੀ। ਤੇ ਹੁਣ ਆਹ ਗਾਂ ਸੂਈ ਸਵਾਈ ਆ ਗਈ ਜੀ।
ਇਹ ਸੂਈ ਸਵਾਈ ਜੇ,
ਇਹ ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹ ਹਫਤੇ ਦੀ ਸੂਈ ਜੇ, ਵੱਛਾ ਜੇ ਮਗਰ।
ਤੇ ਦੁੱਧ ਦੁੱਧ
ਦੁੱਧ ਵੀ ਜੀ ਸੱਤ ਲੀਟਰ ਹੈ ਜਿਹੜਾ ਐ ਠੰਡਾ ਕਰਕੇ ਆ, ਦੁੱਧ ਦਸ ਕੁ ਲੀਟਰ ਕਰ ਜੂਗੀ।
ਕਿੰਨਾ ਕਰੀ ਜਾਊਗੀ?
ਇਹ ਆਪਾਂ ਨਾ ਪਿਛਲੀ ਵੀਡੀਓ 'ਚ ਪਾਈ ਸੀ ਗਾਂ, ਪਰ ਇਹ ਨਾ ਕਿਸੇ ਭੈਣ ਭਰਾ ਨੇ ਪਹਿਲਾਂ ਡੱਕ ਛੱਡੀ ਡੱਕ ਛੱਡੀ, ਪੰਜ ਸੌ ਸਾਈ ਪਾ ਕੇ ਮੁੜ ਕੇ ਕਹਿੰਦੇ ਸ਼ਾਮ ਨੂੰ ਅਸੀਂ ਨਾ ਵੱਡੀ ਲੈਣੀ ਆ, ਤੇ ਮੁੜ ਕੇ ਤਾਂ ਆਣ ਕੇ ਫਿਰ ਮੈਂ ਕਿਹਾ ਚਲੋ ਇਸ ਵੀਡੀਓ 'ਚ ਪਾ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ, ਠੀਕ ਆ,
ਦੁੱਧ ਮੱਝਾਂ ਵਾਲਾ ਸੈਂਪਲ ਪੰਜ ਤੋਂ ਤਾਂ ਆਊਗਾ।
ਠੀਕ ਹੈ ਜੀ।
ਹਾਂਜੀ ਹਾਂਜੀ, ਥਾਂ ਤੁਹਾਨੂੰ ਬੜਾ ਪਿਆਰਾ ਲੱਗਾ।
ਇਹ ਆ ਵੀ ਘਰ ਵਰਤਣ ਲਈ ਦੁੱਧ ਚੰਗਾ ਵਾ ਹਨਾ। ਤੋਰੋ ਫਿਰ ਇੱਕ ਵਾਰੀ ਇਹਨਾਂ ਨੂੰ।
ਤੋਰ ਪੁੱਤ।
ਬਾਕੀ ਬੱਚਾ ਲੱਭਦੀ ਹੈ ਵੀ ਤੇ ਥੋੜਾ ਇੱਕ ਰੱਸੀ ਦਾ ਵੀ ਕਰਦੀ ਹੈ। ਚਲੋ ਲੈ ਜਾ। ਬੱਚੇ ਮੀਂਹ ਕਰਕੇ ਅੱਜ ਉੱਧਰ ਬੰਨੇ ਆ, ਉਹਦਾ ਬੱਚਾ ਸਾਹਮਣੇ ਖਲੋਤਾ। ਚਲੋ ਲੈ ਜਾਓ, ਲੈ ਜਾਓ, ਕੋਈ ਨਹੀਂ ਲੈ ਜਾਓ। ਬਾਕੀ ਇਹ ਆ ਵੀ ਕੱਦ ਦਾ ਹਿਸਾਬ ਦਾ ਆ, ਜਿੰਨਾ ਥੋੜੀ ਜਗ੍ਹਾ 'ਚ ਰੱਖਣੀ ਉਹਨਾਂ ਲਈ ਚੰਗੀ ਆ।
ਥੋੜੀ ਡਰਦੀ ਦਾ ਠੰਡੀ ਧੀਰੀ ਆ ਵੀਰ ਜੀ,
ਤਰ੍ਹਾਂ ਥੋੜੀ ਡਰਦੀ ਡਰਦੀ ਜੀ ਆ।
ਠੰਡੀ ਧੀਰੀ ਬਿਨਾਂ ਰੱਸੀ ਤੋਂ ਆ, ਭਾਵੇਂ ਜਨਾਨੀ ਚੋਵੇ ਭਾਵੇਂ ਬੰਦਾ ਜੋ ਤੁਹਾਡੇ ਕੋਲ ਡਰਦੀ ਤੇ ਕਾਲੀ ਜੈਕਟ ਪਾਈ ਤੋਂ ਥੋੜਾ ਡਰਦਾ ਹੀ ਆ, ਉਹਦਾ ਠੰਡੀ ਧੀਰੀ ਹੈ।
ਆ ਵੇਖੋ, ਚਲੋ ਕਈ ਵਾਰੀ ਪਸ਼ੂ ਡਰ ਜਾਂਦਾ ਵਾ।
ਹਾਂਜੀ ਹਾਂਜੀ।
ਤੇ ਇਹਦਾ ਫਿਰ ਮੁੱਲ
ਇਹ ਗਿਫਟੀ ਆ ਵੀਰ ਜੀ, ਇਹ ਜਿੰਨੇ ਤੁਸੀਂ ਆਖੋ ਉਹਨੇ ਦੀ ਦੇ ਦੇਣੀ ਹੈ।
ਕਿੰਨੇ ਦੀ ਕਰ ਦੋ ਆਪ ਹੀ ਗਏ,
ਤੀਹ ਹਜ਼ਾਰ ਦੀ ਦੇ ਦਈਏ ਜੀ,
ਹੋਰ ਕਰ ਦੋ ਮਨ
ਛੱਬੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ, ਦੇ ਦਾਂਗੇ।
ਚੌਵੀ ਹਜ਼ਾਰ ਦੀ ਦੇ ਦਿਓ।
ਭੈਣ ਭਰਾ ਫੋਨ ਲਾਵੇ ਹੋਰ ਮਾਨਤਾਨ ਖੁੱਲਾ ਕਰ ਦਾਂਗੇ।
ਅੱਛਾ
ਬਾਕੀ ਇਹ ਨਾ ਸਮਝ ਹੈ ਠੰਡੀ ਆ, ਬਿਨਾਂ ਰੱਸੀ ਤੋਂ ਆ, ਨਵਾਉਂਦਿਆਂ ਧੋਂਦਿਆਂ ਜੇ ਹਿਲ ਜੇ ਤਾਂ ਆਪਾਂ ਜ਼ਿੰਮੇਵਾਰ ਆ ਇਹ।
ਠੀਕ ਹੈ, ਠੀਕ ਹੈ ਜੀ।
ਬਾਕੀ ਇਹ ਵੀ ਥੋੜਾ ਜਿਹਾ ਮੀਂਹ ਕਰਕੇ ਤੇ ਕੁਛ ਤੁਹਾਡੇ ਕੋਲ ਥੋੜਾ ਕੁ ਡਈ ਆ, ਡਰਦੀ ਥੋੜੀ।
ਆਓ ਚਲੋ ਡਰ ਜਾਂਦਾ ਕਈ ਵਾਰੀ ਪਸ਼ੂ।
ਹਾਂ।
ਤੇ ਬਾਕੀ ਚਲੋ ਇੱਥੇ ਆਓ, ਆਪਣੀ ਤਸੱਲੀ ਕਰੋ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।